ਨਮਸਕਾਰ, ਮੈਂ ਰਮਨ ਕੁਮਾਰ। ਇਹ ਸ਼ਬਦ ਸੁਣਦਿਆਂ ਹੀ ਪੰਜਾਬੀਆਂ ਨੂੰ ਇੱਕ ਗੜਕਦੀ ਆਵਾਜ਼ ਚੇਤੇ ਆਈ ਹੋਵੇਗੀ, ਜੋ ਦੂਰਦਰਸ਼ਨ ਤੇ ਪ੍ਰਸਾਰਿਤ ਖਬਰਾਂ ਦੇ ਜ਼ਰੀਏ ਇੱਕ ਦੌਰ ਵਿੱਚ ਤਕਰੀਬਨ ਪੰਜਾਬ ਦੇ ਹਰ ਘਰ ਵਿੱਚ ਸੁਣਾਈ ਗਈ ਸੀ। ਨਿਊਜ਼ ਪ੍ਰੈਜ਼ੈਂਟਰ ਰਹੇ ਰਮਨ ਕੁਮਾਰ ਨੇ ਆਪਣੀ ਆਵਾਜ਼ ਅੰਦਾਜ਼ ਜ਼ਰੀਏ ਇਸ ਖੇਤਰ ਵਿੱਚ ਵਿਲੱਖਣ ਪਛਾਣ ਬਣਾਈ। 3 ਦਹਾਕੇ ਤੋਂ ਵੱਧ ਦਾ ਸਮਾਂ ਰਮਨ ਕੁਮਾਰ ਨੇ ਦੂਰਦਰਸ਼ਨ ਦੇ ਕੇਂਦਰ ਤੇ ਖਬਰਾਂ ਪੇਸ਼ ਕੀਤੀਆਂ। BBC Punjabi ਵੱਲੋਂ ਉਹਨਾਂ ਨਾਲ ਪਿਛਲੇ ਦਿਨੀਂ ਇੱਕ ਮੁਲਾਕਾਤ ਕੀਤੀ ਗਈ। ਰਮਨ ਕੁਮਾਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਜੰਮਪਲ ਹਨ। ਉਹਨਾਂ ਦਾ ਜਨਮ 14 ਦਸੰਬਰ 1957 ਨੂੰ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਜਗਦੀਸ਼ ਕੁਮਾਰ ਅਤੇ ਮਾਤਾ ਬ੍ਰਿਜ ਰਾਣੀ ਸੀ। ਰਮਨ ਕੁਮਾਰ ਦਾ ਪਰਿਵਾਰ ਕੱਪੜੇ ਕਾਰੋਬਾਰ ਕਰਦਾ ਸੀ। ਰਮਨ ਕੁਮਾਰ ਨੇ ਵੀ 1976 ਵਿੱਚ ਅੰਮ੍ਰਿਤਸਰ ਤੋਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਵੀਵਿੰਗ ਐਂਡ ਟੈਕਸਟਾਈਲ ਵਿੱਚ ਇੱਕ ਛੋਟਾ ਕੋਰਸ ਕੀਤਾ। ਰਮਨ ਕੁਮਾਰ ਅੰਮ੍ਰਿਤਸਰ ਵਿੱਚ ਹੀ ਟੈਕਸਟਾਈਲ ਯੂਨਿਟ ਵਿੱਚ ਅਪ੍ਰੈਂਟਿਸ ਵਜੋਂ ਜਾਂਦੇ ਸਨ, ਜਦੋਂ ਉਹਨਾਂ ਦੀ ਚੋਣ ਦੂਰਦਰਸ਼ਨ ਲਈ ਹੋਈ। ਰਮਨ ਕੁਮਾਰ ਨੇ 1978 ਤੋਂ ਲੈ ਕੇ 2017 ਤੱਕ ਦੂਰਦਰਸ਼ਨ ਦੇ ਵਿੱਚ ਬਤੌਰ ਨਿਊਜ਼ ਪ੍ਰੈਜ਼ੈਂਟਰ ਨੌਕਰੀ ਕੀਤੀ। ਉਹਨਾਂ ਨੂੰ ਅਕਸਰ ਪੁੱਛਿਆ ਜਾਂਦਾ ਕਿ ਉਹਨਾਂ ਦੀ ਗੜਕਦੀ ਦਮਦਾਰ ਆਵਾਜ਼ ਕੁਦਰਤੀ ਹੈ ਜਾਂ ਇਸ ਪਿੱਛੇ ਕੋਈ ਪ੍ਰੈਕਟਿਸ, ਤਾਂ ਰਮਨ ਕੁਮਾਰ ਦੱਸਦੇ ਹਨ ਕਿ ਇਸ ਸਵਾਲ ਦਾ ਉਹਨਾਂ ਕੋਲ ਕੋਈ ਜਵਾਬ ਨਹੀਂ। ਉਹ ਕਹਿੰਦੇ ਹਨ, ਹੋ ਸਕਦਾ ਹੈ ਤਜਰਬੇ ਨਾਲ ਵਾਇਸ ਮੋਡੂਲੇਸ਼ਨ ਬਿਹਤਰ ਹੋ ਗਈ ਹੋਵੇ, ਪਰ ਇਸ ਤੋਂ ਇਲਾਵਾ ਉਹਨਾਂ ਦਾ ਇਸ ਪਿੱਛੇ ਕੋਈ ਖਾਸ ਅਭਿਆਸ ਨਹੀਂ ਹੈ। ਰਮਨ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਮਨ ਵਿੱਚ ਹਮੇਸ਼ਾ ਹੀ ਰਹਿੰਦਾ ਸੀ ਕਿ ਰੇਡੀਓ, ਟੀਵੀ ਜਾਂ ਬਤੌਰ ਅਨਾਉਂਸਰ ਨੌਕਰੀ ਕਰਨ ਦਾ ਮੌਕਾ ਮਿਲ ਜਾਵੇ। ਇਸ ਲਈ ਉਹ ਰੋਜ਼ ਅਖਬਾਰ ਵਿੱਚ ਅਜਿਹੀਆਂ ਨੌਕਰੀਆਂ ਦੇਖਦੇ ਰਹਿੰਦੇ ਸਨ। ਉਹਨਾਂ ਨੇ ਦੱਸਿਆ ਕਿ ਜਦੋਂ ਦੂਰਦਰਸ਼ਨ ਤੇ ਨਿਊਜ਼ ਪ੍ਰੈਜ਼ੈਂਟਰ ਦੀ ਨੌਕਰੀ ਨਿਕਲੀ ਤਾਂ ਉਹ ਅਪਲਾਈ ਕਰਕੇ ਭੁੱਲ ਗਏ ਸੀ। ਉਹ ਅੰਮ੍ਰਿਤਸਰ ਵਿੱਚ ਟੈਕਸਟਾਈਲ ਯੂਨਿਟ ਵਿੱਚ ਅਪ੍ਰੈਂਟਿਸ ਵਜੋਂ ਜਾਂਦੇ ਸਨ, ਉਦੋਂ ਹੀ ਇੱਕ ਸਾਲ ਬਾਅਦ ਦੂਰਦਰਸ਼ਨ ਤੋਂ ਚਿੱਠੀ ਆਈ। ਰਮਨ ਕੁਮਾਰ ਦੱਸਦੇ ਹਨ, ਚਿੱਠੀ ਮਿਲਦਿਆਂ ਹੀ ਉਹਨਾਂ ਨੇ ਟੈਕਸਟਾਈਲ ਫੈਕਟਰੀ ਵਿੱਚ ਜਾਣਾ ਬੰਦ ਕਰ ਦਿੱਤਾ, ਕਿਉਂਕਿ ਉਹਨਾਂ ਨੂੰ ਭਰੋਸਾ ਸੀ ਨਿਊਜ਼ ਪ੍ਰੈਜ਼ੈਂਟਰ ਵਜੋਂ ਉਹਨਾਂ ਦੀ ਚੋਣ ਹੋ ਜਾਵੇਗੀ। ਰਮਨ ਕੁਮਾਰ ਚੁਣਿੰਦਾ ਨਿਊਜ਼ ਪ੍ਰੈਜ਼ੈਂਟਰ ਵਿੱਚੋਂ ਸਨ, ਜਿਨ੍ਹਾਂ ਨੂੰ ਇੰਨੀ ਪ੍ਰਸਿੱਧੀ ਹਾਸਲ ਹੋਈ। ਉਹ ਕਹਿੰਦੇ ਹਨ, ਉਸ ਵੇਲੇ ਬਹੁਤੇ ਚੈਨਲ ਨਾ ਹੋਣ ਕਰਕੇ ਅਤੇ ਦੂਰਦਰਸ਼ਨ ਦੀ ਪਹੁੰਚ ਹੋਣ ਕਾਰਨ ਉਹਨਾਂ ਨੂੰ ਬਹੁਤ ਜਲਦੀ ਪਛਾਣ ਮਿਲ ਗਈ ਸੀ। ਉਹ ਦੱਸਦੇ ਹਨ, 1978 ਵਿੱਚ ਹੀ ਲੋਕ ਉਹਨਾਂ ਨੂੰ ਪਛਾਣਨ ਲੱਗ ਗਏ ਸੀ। ਉਹ ਕਹਿੰਦੇ ਹਨ, ਮੈਨੂੰ ਤਾਂ ਇੰਜ ਲੱਗਦਾ ਜਿਵੇਂ ਪੰਜਾਬੀਆਂ ਦੇ ਘਰ ਦਾ ਜੀਅ ਬਣ ਗਿਆ ਹੋਵਾਂ। ਦੂਰਦਰਸ਼ਨ ਇੱਕ ਸਰਕਾਰੀ ਅਦਾਰਾ ਰਿਹਾ ਹੈ, ਜਿੱਥੇ ਰਮਨ ਕੁਮਾਰ ਨੇ ਨੌਕਰੀ ਕੀਤੀ। ਅਸੀਂ ਉਹਨਾਂ ਤੋਂ ਪੁੱਛਿਆ ਕਿ ਉਹਨਾਂ ਨੇ ਸਰਕਾਰੀ ਅਦਾਰੇ ਵਿੱਚ ਨੌਕਰੀ ਕਰਨ ਦੌਰਾਨ ਸਿਰਫ ਸਰਕਾਰ ਦੇ ਹੱਕ ਵਿੱਚ ਖਬਰਾਂ ਦਿਖਾਉਣ ਦਾ ਦਬਾਅ ਮਹਿਸੂਸ ਕੀਤਾ। ਉਹਨਾਂ ਦੱਸਿਆ, ਖਬਰਾਂ ਨੂੰ ਲੈ ਕੇ ਬਹੁਤੀ ਸਖਤਾਈ ਨਹੀਂ ਸੀ। ਰਿਪੋਰਟਿੰਗ ਘੱਟ ਅਤੇ ਜ਼ਿਆਦਾਤਰ ਨਿਊਜ਼ ਰੀਡਿੰਗ ਹੀ ਹੁੰਦੀ ਸੀ।
ਜਿਸ ਵਿੱਚ ਪ੍ਰੈਸ ਨੋਟ ਖਾਸ ਸਰੋਤ ਹੁੰਦੇ ਸਨ। ਉਹ ਦੱਸਦੇ ਹਨ ਕਿ ਸਰਕਾਰੀ ਅਦਾਰਾ ਹੋਣ ਦੇ ਕਰਕੇ ਸਰਕਾਰ ਦੀ ਖਬਰ ਤਾਂ ਜਾਣੀ ਹੀ ਹੁੰਦੀ ਸੀ, ਪਰ ਜੇ ਵਿਰੋਧੀ ਧਿਰ ਦਾ ਪ੍ਰੈਸ ਨੋਟ ਵੀ ਆਉਂਦਾ ਸੀ ਤਾਂ ਉਹ ਵੀ ਖਬਰ ਚਲਾਈ ਜਾਂਦੀ ਸੀ। ਰਮਨ ਕੁਮਾਰ ਕਹਿੰਦੇ ਹਨ ਕਿ ਇਸ ਤੋਂ ਇਲਾਵਾ ਉਹ ਹਫ਼ਤਾਵਾਰੀ ਸੁਤੰਤਰ ਪ੍ਰੋਗਰਾਮ ਵੀ ਕਰਦੇ ਸਨ, ਜਿਸ ਵਿੱਚ ਉਹ ਕੋਈ ਵੀ ਵਿਸ਼ਾ ਚੁਣਦੇ ਸੀ ਅਤੇ ਉਸ ਤੇ ਕੋਈ ਖਾਸ ਪਾਬੰਦੀ ਲੱਗਣ ਵਾਲੀ ਗੱਲ ਨਹੀਂ ਸੀ। ਪੰਜਾਬੀ ਮੀਡੀਆ ਦਾ ਮਾੜਾ ਦੌਰ। ਰਮਨ ਕੁਮਾਰ ਕਹਿੰਦੇ ਹਨ, ਪਿਛਲੇ ਲੰਮੇ ਸਮੇਂ ਤੋਂ ਮੀਡੀਆ ਆਵਾਜ਼ ਨਹੀਂ ਰਹੀ। ਉਹ ਕਹਿੰਦੇ ਹਨ, ਜ਼ਿਆਦਾਤਰ ਨਿਊਜ਼ ਚੈਨਲ ਕਾਰਪੋਰੇਟ ਘਰਾਣਿਆਂ ਕੋਲ ਚਲੇ ਗਏ ਹਨ। ਕਹਿਣ ਨੂੰ ਤਾਂ ਸੁਤੰਤਰ ਹਨ, ਪਰ ਚੈਨਲ ਸਰਕਾਰ ਨੂੰ ਜਾਂ ਸਰਕਾਰ ਦੇ ਮੁਖੀ ਨੂੰ ਸਵਾਲ ਨਹੀਂ ਪੁੱਛਦੇ। ਇਸ ਤੋਂ ਇਲਾਵਾ ਉਹ ਕਹਿੰਦੇ ਹਨ, ਐਮਰਜੈਂਸੀ ਦੌਰਾਨ ਵੀ ਮੀਡੀਆ ਲਈ ਚੁਣੌਤੀਆਂ ਰਹੀਆਂ ਸਨ, ਪਰ ਉਹਨਾਂ ਦਿਨਾਂ ਵਿੱਚ ਵੀ ਕਈ ਅਖਬਾਰਾਂ ਸੈਂਸਰ ਹੋਣ ਦੇ ਬਾਵਜੂਦ ਖਾਲੀ ਪੰਨੇ ਛਾਪ ਕੇ ਸੁਨੇਹਾ ਦਿੰਦੀਆਂ ਰਹੀਆਂ ਹਨ। ਉਹਨਾਂ ਮੁਤਾਬਕ ਪੰਜਾਬ ਵਿੱਚ ਮਿਲੀਟੈਂਸੀ ਦੌਰਾਨ ਪੱਤਰਕਾਰਤਾ ਲਈ ਚੁਣੌਤੀਆਂ ਰਹੀਆਂ ਹਨ, ਕਿਉਂਕਿ ਕੱਟੜਪੰਥੀ ਧਿਰਾਂ ਵੀ ਸਰਕਾਰ ਦੀ ਤਰ੍ਹਾਂ ਨਿਜ਼ਾਮ ਨੂੰ ਆਪਣੀ ਬੋਲੀ ਬੁਲਵਾਉਣਾ ਚਾਹੁੰਦੀਆਂ ਸਨ। ਅੱਤਵਾਦ ਦੇ ਦੌਰ ਵੇਲੇ ਜਦੋਂ ਲੁਕ ਜਾਣ ਲਈ ਕਿਹਾ ਗਿਆ। ਰਮਨ ਕੁਮਾਰ ਨੇ ਦੱਸਿਆ, 80-90 ਦੇ ਦਹਾਕੇ ਵਿੱਚ ਕੁਝ ਸਮਾਂ ਡਰ ਸਹਿਮ ਵਾਲਾ ਮਾਹੌਲ ਰਿਹਾ ਸੀ। ਉਹਨਾਂ ਦੱਸਿਆ ਕਿ ਬੇਅੰਤ ਸਿੰਘ ਦੀ ਸਰਕਾਰ ਵੇਲੇ ਐਸਐਸਪੀ ਨੇ ਉਹਨਾਂ ਨੂੰ ਸਲਾਹ ਦਿੱਤੀ ਕੁਝ ਸਮਾਂ ਲੁਕ ਜਾਣ, ਕਿਉਂਕਿ ਉਹਨਾਂ ਕੋਲ ਰਮਨ ਕੁਮਾਰ ਦੇ ਖਤਰੇ ਵਿੱਚ ਹੋਣ ਦੀਆਂ ਇਨਪੁਟ ਆਉਂਦੀਆਂ ਸਨ। ਰਮਨ ਕੁਮਾਰ ਕਹਿੰਦੇ ਹਨ, ਮੈਂ ਉਹਨਾਂ ਨੂੰ ਕਿਹਾ, ਜਦੋਂ ਇੰਨੇ ਸੁਰੱਖਿਆ ਘੇਰੇ ਵਾਲੇ ਅਤੇ ਪਾਇਲਟ ਜਿਪਸੀਆਂ ਵਾਲੇ ਨਹੀਂ ਬਚੇ ਤਾਂ ਮੈਂ ਕੀ ਚੀਜ਼ ਹਾਂ, ਸਾਡਾ ਕਿਸੇ ਨੇ ਕੀ ਕਰ ਲੈਣਾ। ਰਮਨ ਕੁਮਾਰ ਕਹਿੰਦੇ ਹਨ ਕਿ ਉਹ ਬਹੁਤ ਜ਼ਿਆਦਾ ਬਹਾਦਰ ਤਾਂ ਨਹੀਂ ਸਨ, ਪਰ ਅਜਿਹੀਆਂ ਗੱਲਾਂ ਤੋਂ ਉਹਨਾਂ ਨੂੰ ਕਦੇ ਵੀ ਡਰ ਨਹੀਂ ਲੱਗਿਆ। ਉਹਨਾਂ ਕਿਹਾ, ਕਈ ਵਾਰ ਇਹ ਖਿਆਲ ਜ਼ਰੂਰ ਆਉਂਦਾ ਸੀ, ਜੇ ਮੈਨੂੰ ਕੁਝ ਹੋ ਗਿਆ ਤਾਂ ਪਰਿਵਾਰ ਦਾ ਕੀ ਹੋਵੇਗਾ, ਪਰ ਇਹ ਇੱਕ ਆਮ ਇਨਸਾਨੀ ਭਾਵਨਾ ਹੈ। ਖਬਰਾਂ ਪੜ੍ਹਦਿਆਂ ਜਦੋਂ ਰਮਨ ਕੁਮਾਰ ਤੋਂ ਵੱਡੀ ਗਲਤੀ ਹੋਈ। ਖਬਰਾਂ ਪੇਸ਼ ਕਰਦਿਆਂ ਕਈ ਵਾਰ ਨਿਊਜ਼ ਪ੍ਰੋਜੈਕਟਰ ਤੋਂ ਕਈ ਸ਼ਬਦ ਗਲਤ ਉਚਾਰੇ ਜਾਣ ਜਾਂ ਬੋਲਣ ਵਿੱਚ ਕਿਸੇ ਹੋਰ ਗਲਤੀ ਦੀ ਸੰਭਾਵਨਾ ਹੋ ਜਾਂਦੀ ਹੈ, ਜਿਸ ਨੂੰ ਪਛਾਣ ਕੇ ਉਹ ਤੁਰੰਤ ਮਾਫੀ ਮੰਗ ਕੇ ਸਹੀ ਵੀ ਕਰ ਲੈਂਦੇ ਹਨ। ਪਰ ਇੱਕ ਵਾਰ ਦੂਰਦਰਸ਼ਨ ਦੇ ਮਸ਼ਹੂਰ ਨਿਊਜ਼ ਪ੍ਰੈਜ਼ੈਂਟਰ ਰਮਨ ਕੁਮਾਰ ਹੋਰਾਂ ਤੋਂ ਅਜਿਹੀ ਗਲਤੀ ਹੋ ਗਈ, ਜਿਸ ਨੂੰ ਸੁਧਾਰਨ ਦੀ ਗੁੰਜਾਇਸ਼ ਵੀ ਉਹਨਾਂ ਕੋਲ ਨਹੀਂ ਸੀ। ਰਮਨ ਕੁਮਾਰ ਨੇ ਦੱਸਿਆ, ਉਹਨਾਂ ਦੀ ਨਵੀਂ ਜੁਆਇਨਿੰਗ ਹੋਈ ਸੀ ਅਤੇ ਜੋ ਗਲਤੀ ਉਹਨਾਂ ਤੋਂ ਹੋਈ, ਉਸ ਨਾਲ ਉਹਨਾਂ ਦਾ ਕਰੀਅਰ ਉਸ ਵੇਲੇ ਖਤਮ ਵੀ ਹੋ ਸਕਦਾ ਸੀ, ਪਰ ਉਹ ਕਿਵੇਂ ਬਚ ਗਏ। 1978 ਵਿੱਚ ਅੰਮ੍ਰਿਤਸਰ ਤੋਂ ਚੈਨਲ ਚੱਲਦਾ ਸੀ। ਇੱਕ ਜਗ੍ਹਾ ਖਬਰਾਂ ਤਿਆਰ ਕਰਦੇ ਸੀ, ਟਰਾਂਸਮੀਟਰ ਸ਼ਹਿਰ ਵਿੱਚ ਕਿਸੇ ਹੋਰ ਥਾਂ ਸੀ, ਜਿੱਥੇ ਜਾ ਕੇ ਖਬਰਾਂ ਪੜ੍ਹਨੀਆਂ ਹੁੰਦੀਆਂ ਸਨ। ਉਹਨਾਂ ਦੱਸਿਆ, ਮੇਰੇ ਕੋਲ 5-6 ਵੱਖ-ਵੱਖ ਲੋਕਾਂ ਦੀ ਲਿਖਾਈ ਵਾਲੇ ਖਬਰਾਂ ਵਾਲੇ ਪੰਨੇ ਹੁੰਦੇ ਸੀ। ਇੱਕ ਵਾਰ ਅਸੀਂ ਗੱਡੀ ਵਿੱਚ ਜਾਂਦੇ ਹੋਏ ਖਬਰਾਂ ਵਾਲੇ ਪੰਨੇ ਦੇਖਦੇ ਜਾ ਰਹੇ ਸੀ। ਪਹੁੰਚ ਕੇ ਜਦੋਂ ਮੈਂ ਖਬਰਾਂ ਪੜ੍ਹਨੀਆਂ ਸ਼ੁਰੂ ਕੀਤੀਆਂ, ਹੈਡਲਾਈਨ ਤੋਂ ਬਾਅਦ ਦੇ 25 ਪੰਨੇ ਪਿੱਛੇ ਲੱਗ ਗਏ ਅਤੇ 26 ਤੋਂ 50 ਨੰਬਰ ਵਾਲੇ ਪੰਨੇ ਅੱਗੇ ਲੱਗ ਗਏ ਤੇ ਮੈਂ ਉਸੇ ਤਰ੍ਹਾਂ 26ਵੇਂ ਪੰਨੇ ਤੋਂ ਖਬਰਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਰਮਨ ਕੁਮਾਰ ਮੁਤਾਬਕ ਜਲੰਧਰ ਵਿੱਚ ਉਹਨਾਂ ਦੇ ਡਾਇਰੈਕਟਰ ਬੁਲਟਨ ਦੇਖਦੇ ਰਹੇ ਸੀ। ਉਹਨਾਂ ਨੇ ਅੰਮ੍ਰਿਤਸਰ ਵਿਚਲੇ ਡਿਊਟੀ ਰੂਮ ਵਿੱਚ ਫੋਨ ਕਰਕੇ ਝਾੜ ਲਗਾਈ।
ਰਮਨ ਕੁਮਾਰ ਨੇ ਕਿਹਾ, ਜਦੋਂ ਮੈਂ ਇਸ ਗਲਤੀ ਦਾ ਪਤਾ ਲੱਗਿਆ ਤਾਂ ਮੇਰੇ ਰੰਗ ਉੱਡ ਗਏ, ਪਰ ਹੌਲੀ-ਹੌਲੀ ਮੈਂ ਖਬਰਾਂ ਪੜ੍ਹਨ ਵਿੱਚ ਸਹਿਜ ਹੋ ਗਿਆ। ਪੱਤਰਕਾਰਤਾ ਤੇ ਸੋਸ਼ਲ ਮੀਡੀਆ। ਰੇਡੀਓ ਸੁਣਦੇ ਤੇ ਅਖਬਾਰਾਂ ਪੜ੍ਹਦੇ ਵੱਡੇ ਹੋਏ ਰਮਨ ਕੁਮਾਰ ਨੇ ਟੈਲੀਵਿਜ਼ਨ ਵਿੱਚ ਨੌਕਰੀ ਕੀਤੀ ਅਤੇ ਹੁਣ ਸੋਸ਼ਲ ਮੀਡੀਆ ਜ਼ਰੀਏ ਆਪਣੇ ਦਰਸ਼ਕਾਂ ਨਾਲ ਜੁੜਦੇ ਹਨ। ਅਸੀਂ ਉਹਨਾਂ ਤੋਂ ਪੱਤਰਕਾਰਤਾ ਤੇ ਸੋਸ਼ਲ ਮੀਡੀਆ ਦੇ ਪ੍ਰਭਾਵ ਬਾਰੇ ਪੁੱਛਿਆ। ਉਹ ਕਹਿੰਦੇ ਹਨ, ਇਸ ਦੌਰ ਵਿੱਚ ਜਦੋਂ ਪੱਤਰਕਾਰਤਾ ਵਿੱਚ ਨਿਰਪੱਖ ਕੰਮ ਹੋਣ ਹੀ ਨਹੀਂ ਦਿੱਤਾ ਜਾ ਰਿਹਾ, ਤਾਂ ਸੋਸ਼ਲ ਮੀਡੀਆ ਇੱਕ ਵੱਡੀ ਧਿਰ ਬਣ ਕੇ ਉੱਭਰਦਾ ਹੈ। ਉਹਨਾਂ ਮੁਤਾਬਕ ਸੋਸ਼ਲ ਮੀਡੀਆ ਨੇ ਅਜਿਹਾ ਪਲੇਟਫਾਰਮ ਦਿੱਤਾ ਕਿ ਜੇ ਕੋਈ ਆਜ਼ਾਦ ਤੌਰ ਤੇ ਕੰਮ ਕਰਨਾ ਚਾਹੁੰਦਾ ਹੈ ਤਾਂ ਕਰ ਸਕਦਾ ਹੈ। ਅਜੋਕੇ ਦੌਰ ਵਿੱਚ ਟੈਲੀਵਿਜ਼ਨ ਤੇ ਖਬਰਾਂ ਪੜ੍ਹੇ ਜਾਣ ਦੇ ਅੰਦਾਜ਼ ਬਾਰੇ ਰਮਨ ਕੁਮਾਰ ਕਹਿੰਦੇ ਹਨ, ਬਹੁਤ ਵੱਧ ਚੜ੍ਹ ਕੇ ਬੋਲਿਆ ਜਾਂਦਾ ਹੈ, ਜਿਸ ਦੀ ਜ਼ਰੂਰਤ ਵੀ ਨਹੀਂ ਹੁੰਦੀ। ਉਹ ਕਹਿੰਦੇ ਹਨ, ਅਜਿਹਾ ਤਾਂ ਨਹੀਂ ਹੈ ਤੁਹਾਡੇ ਕੋਲ ਮਾਈਕ ਨਹੀਂ ਹੈ ਅਤੇ ਵੱਡੇ ਹਾਲ ਵਿੱਚ ਅਖੀਰਲੀ ਕਤਾਰ ਵਿੱਚ ਤੁਸੀਂ ਆਵਾਜ਼ ਪਹੁੰਚਾਉਣੀ ਹੈ। ਲੋਕਾਂ ਨੇ ਖਬਰਾਂ ਘਰਾਂ ਵਿੱਚ ਬੈਠ ਕੇ ਟੀਵੀ ਤੇ ਸੁਣਨੀਆਂ ਹਨ, ਉਤੇਜਕ ਹੋ ਕੇ ਬੋਲਣ ਦੀ ਲੋੜ ਹੀ ਨਹੀਂ। ਸਹਿਜ ਢੰਗ ਨਾਲ ਤੁਸੀਂ ਆਪਣੀ ਗੱਲ ਬਿਹਤਰ ਢੰਗ ਨਾਲ ਸਮਝਾ ਸਕਦੇ ਹੋ। ਇਸ ਦੇ ਨਾਲ ਹੀ ਰਮਨ ਕੁਮਾਰ ਕਹਿੰਦੇ ਹਨ, ਖਬਰਾਂ ਪੇਸ਼ ਕਰਨ ਦੇ ਅਜਿਹੇ ਅੰਦਾਜ਼ ਦੀ ਲੋਕ ਆਲੋਚਨਾ ਵੀ ਕਰਦੇ ਹਨ, ਪਰ ਉਹਨਾਂ ਨੂੰ ਦੇਖਦੇ ਵੀ ਰਹਿੰਦੇ ਹਨ, ਜਿਸ ਕਰਕੇ ਚੈਨਲਾਂ ਦੀ ਟੀਆਰਪੀ ਬਰਕਰਾਰ ਰਹਿੰਦੀ ਹੈ। ਉਹਨਾਂ ਕਿਹਾ, ਜੇ ਲੋਕ ਦੇਖਣਾ ਬੰਦ ਕਰ ਦੇਣ ਅਤੇ ਟੀਆਰਪੀ ਘਟੇ ਤਾਂ ਸ਼ਾਇਦ ਚੈਨਲ ਇਸ ਬਾਰੇ ਸੋਚਣ। ਅਜੋਕੇ ਦੌਰ ਵਿੱਚ ਦਰਸ਼ਕ ਸਹੀ ਖਬਰ ਦੀ ਪਛਾਣ ਕਿਵੇਂ ਕਰਨ? ਨਿਊਜ਼ ਚੈਨਲਾਂ ਦੀ ਭਰਮਾਰ, ਫੇਕ ਨਿਊਜ਼ ਤੇ ਪੱਖਪਾਤੀ ਪੱਤਰਕਾਰੀ ਦੇ ਦਰਮਿਆਨ ਇੱਕ ਦਰਸ਼ਕ ਸਹੀ ਖਬਰ ਨੂੰ ਕਿਵੇਂ ਪਛਾਣ ਸਕਦਾ ਹੈ? ਇਸ ਬਾਰੇ ਰਮਨ ਕੁਮਾਰ ਕਹਿੰਦੇ ਹਨ, ਕਈ ਵਾਰ ਅਜਿਹਾ ਕਰਨਾ ਔਖਾ ਹੋ ਜਾਂਦਾ ਹੈ, ਪਰ ਇਸ ਲਈ ਦਰਸ਼ਕ ਨੂੰ ਦਿਲਚਸਪੀ ਲੈਣੀ ਪਵੇਗੀ। ਉਹਨਾਂ ਮੁਤਾਬਕ ਦਰਸ਼ਕ ਨੂੰ ਖਬਰ ਸੁਣਨ ਜਾਂ ਸਮਝਣ ਲਈ ਸਿਰਫ ਇੱਕ ਅਦਾਰੇ ਤੇ ਨਿਰਭਰ ਨਹੀਂ ਰਹਿਣਾ ਚਾਹੀਦਾ। ਉਹਨਾਂ ਮੁਤਾਬਕ ਦੋ ਜਾਂ ਦੋ ਤੋਂ ਵੱਧ ਚੈਨਲ, ਅਖਬਾਰਾਂ ਜ਼ਰੀਏ ਖਬਰ ਦੀ ਬਿਹਤਰ ਸਮਝ ਲੱਗ ਸਕਦੀ ਹੈ। ਇਸ ਤੋਂ ਇਲਾਵਾ ਉਹ ਕਹਿੰਦੇ ਹਨ, ਭਰੋਸੇਯੋਗ ਚਿਹਰਿਆਂ ਨੂੰ ਲੱਭਣ ਦੀ ਕੋਸ਼ਿਸ਼ ਕਰੋ ਜੋ ਹੁਣ ਮੁੱਖ ਧਾਰਾ ਵਿੱਚ ਨਹੀਂ ਦਿਸਦੇ। ਉਹ ਕਹਿੰਦੇ ਹਨ, ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਰੀਏ ਥੋੜ੍ਹੀ ਜਿਹੀ ਖੋਜ ਕਰਨ ਤੇ ਤੁਸੀਂ ਲੱਭ ਸਕਦੇ ਹੋ ਅਤੇ ਉਹਨਾਂ ਦੇ ਚੈਨਲ ਵੀ ਦੇਖ ਸਕਦੇ ਹੋ। ਦੋਸਤੋ, ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।